ਸੱਜਣੋ ਭਰਾਓ, welcome ਹੋ ਗਿਆ ਜੀ ਤੁਹਾਡਾ ਇੱਕ ਹੋਰ ਵੀਡੀਓ 'ਚ ਤੇ ਬਹੁਤ ਹੀ ਵਧੀਆ ਟੌਪਿਕ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਜਿਹੜੇ ਵੀ ਸੱਜਣ ਦੋਸਤ ਭਰਾ ਚੈਨਲ ਤੇ ਆਏ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰੋ ਵੱਧ ਤੋਂ ਵੱਧ। ਬਹੁਤ ਹੀ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਅੱਜ ਮੈਂ। ਇੱਕ ਬਹੁਤ ਹੀ ਕਰਾਮਾਤੀ ਚੀਜ਼ ਜਿਹੜੀ ਕਬੂਤਰ ਨੂੰ 9 ਬਰ 9 ਕਰ ਦਿੰਦੀ ਆ ਤੇ ਉਹਦੇ ਤੇ ਵੀਡੀਓ ਲੈ ਕੇ ਆਇਆ। ਚੀਜ਼ ਦਾ ਨਾਂ ਜੀ ਜਵਾਰ ਮੋਰਾ। ਅਕਸਰ ਕਬੂਤਰਬਾਜੀ ਦੇ ਵਿੱਚ ਤੁਸੀਂ ਨਾਂ ਸੁਣਿਆ ਹੋਵੇਗਾ ਉਸਤਾਦਾਂ ਕੋਲੋਂ ਕਿ ਉਹ ਜਵਾਰ ਮੋਰੇ ਦੀ ਵਰਤੋਂ ਕਰਦੇ, ਜਵਾਰ ਮੋਰਾ, ਜਵਾਰ ਮੋਰਾ, ਇੰਝ ਦੇਣਾ, ਇੰਝ ਕਰਨਾ, ਇੰਝ ਕਰਨਾ। ਉਹ ਜਵਾਰ ਮੋਰੇ ਬਾਰੇ ਮੈਂ ਤੁਹਾਨੂੰ ਅੱਜ ਡਿਟੇਲ ਦੱਸੂੰਗਾ, ਕੀ ਚੀਜ਼ ਆ, ਕਿਸ ਕੰਮ ਤੋਂ ਦਿੱਤੀ ਜਾਂਦੀ ਆ, ਕਿਵੇਂ ਦਿੱਤੀ ਜਾਂਦੀ ਆ, ਉਡਾਉਣ ਤੋਂ ਪਹਿਲਾਂ ਕਿਵੇਂ ਦਿੱਤੀ ਜਾਂਦੀ, ਸੰਭਾਲ 'ਚ ਤੇ ਕੀ ਕੰਮ ਆ, ਸਾਰਾ ਕੁਝ ਡਿਟੇਲ 'ਚ ਆਪਾਂ ਦੱਸਾਂਗੇ ਤੁਹਾਨੂੰ। ਤੇ ਜਲਦੀ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਜ਼ਿਆਦਾ ਸਮਾਂ ਤੁਹਾਡਾ ਮੈਂ ਲੈਂਦਾ ਨਹੀਂ ਆ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹੁੰਦਾ, ਸਾਰਿਆਂ ਵੀਰਾਂ ਦਾ ਬਹੁਤ thank you, ਸ਼ੁਕਰੀਆ ਜਾਂ ਤੁਸੀਂ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਅੱਗੇ ਸ਼ੇਅਰ ਸਬਸਕ੍ਰਾਈਬ ਕਰ ਰਹੇ ਚੈਨਲ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ ਤੇ ਆਪਾਂ ਵੀ ਕਬੂਤਰਬਾਜ਼ੀ ਤੁਹਾਡੇ ਵਾਸਤੇ ਆਸਾਨ ਤੋਂ ਆਸਾਨ ਬਣਾਉਂਦੇ ਜਾਵਾਂਗੇ। ਕਰਨਾ ਕਰਾਉਣਾ ਤੇ ਬੰਦੇ ਨੇ ਕੀ ਹੁੰਦਾ, ਕਰਨਾ ਕਰਾਉਣਾ ਪਰਮਾਤਮਾ ਨੇ ਸਾਰਾ ਕੁਛ, ਆਪਾਂ ਤਾਂ ਇੱਕ ਜਰੀਆ, ਠੀਕ ਹੈ ਵੀਰ ਜੀ। ਤੇ ਜਿਵੇਂ ਕਿ ਉਸਤਾਦ ਲੋਕ ਤੁਹਾਨੂੰ ਪਤਾ ਵਾ ਯਾਰ, ਹਰ ਕਿਸੇ ਨੂੰ ਗਰਜ ਹੁੰਦੀ ਆ, ਕੋਈ ਦੱਸਦਾ ਕੋਈ ਨਹੀਂ ਦੱਸਦਾ, ਪਰ ਆਪਾਂ ਸਾਰਾ ਕੁਝ ਫ੍ਰੀ ਆਫ ਕੋਸਟ ਸਾਰੇ ਭਰਾਵਾਂ ਨੂੰ ਦੱਸਾਂਗੇ ਤੇ ਜੇ ਕਿਸੇ ਨੂੰ ਫਾਇਦਾ ਹੋਊਗਾ ਤੇ ਦੁਆਵਾਂ ਜ਼ਰੂਰ ਯਾਦ ਰੱਖਿਓ ਯਾਰ, ਠੀਕ ਹੈ ਜੀ। ਤੇ ਚਲੋ ਚੱਲਦੇ ਵੀਡੀਓ ਵੱਲ ਬੰਨੇ। ਜਵਾਰ ਮੋਰਾ ਯਾਰ ਇਹ ਕੋਈ ਕੈਮੀਕਲ ਨਹੀਂ ਆ, ਨਾ ਕਿਸੇ ਚੀਜ਼ ਤੋਂ ਜਾਂ ਕਿ ਜਾਨਵਰ ਤੋਂ, ਜਿਸ ਤਰ੍ਹਾਂ ਅਕਸਰ ਚੀਜ਼ਾਂ ਮਿਲਦੀਆਂ ਨਹੀਂ ਮਿਲਦਾ। ਇਹ ਪਹਾੜੀ ਇਲਾਕਿਆਂ 'ਚੋਂ ਇੱਕ ਮਿਨਰਲ ਕੁਦਰਤੀ ਪੱਥਰ ਹੁੰਦਾ ਵਾ, ਜਿਹਨੂੰ ਪਛਾਣ ਕੇ ਕੱਢਿਆ ਜਾਂਦਾ ਤੇ ਉਹਨੂੰ ਜਵਾਰ ਮੋਰਾ ਕਿਹਾ ਜਾਂਦਾ, ਠੀਕ ਹੈ ਜੀ। ਇਹਨੂੰ ਜਵਾਰ ਮੋਰੇ ਨੂੰ ਪੁਰਾਣੇ ਤਰੀਕਿਆਂ ਹਿਸਾਬ ਨਾਲ ਮੋਹਰਾ ਵੀ ਕਹਿ ਦਿੰਦੇ ਆ, ਕੋਈ ਇਹਨੂੰ ਠੰਡਾ ਪੱਥਰ ਵੀ ਕਹਿ ਦਿੰਦਾ, ਕਈ ਹੋਰ ਨਾਵਾਂ ਤੋਂ ਵੀ ਜਾਣਿਆ ਜਾਂਦਾ, ਠੀਕ ਹੈ ਜੀ। ਤੇ ਇਹਦੀ ਤਸੀਰ ਠੰਡੀ ਹੁੰਦੀ ਹੈ ਜੀ। ਤੇ ਕਬੂਤਰਬਾਜ਼ੀ ਦੇ ਵਿੱਚ ਇਹਦੀ ਵਰਤੋਂ ਪਿਛਲੇ 100-150 ਸਾਲ ਤੋਂ ਹੋ ਰਹੀ ਹੈ। ਜਦੋਂ ਕੋਈ ਦਵਾਈਆਂ, ਮਿਨਰਲਸ ਜਾਂ ਵਿਟਾਮਿਨ ਹੋਰ ਸਪਲੀਮੈਂਟ ਨਹੀਂ ਹੁੰਦੇ, ਉਦੋਂ ਜਿਹੜੇ ਪੁਰਾਣੇ ਉਸਤਾਦ ਆ ਉਹਨਾਂ ਨੇ ਇਹਦੀ ਖੋਜ ਕੀਤੀ ਕਬੂਤਰਾਂ ਨੂੰ ਦੇਣ 'ਚ। ਤੇ ਇਹ ਜਿਵੇਂ ਕਿ ਪੁਰਾਣੇ ਸਮੇਂ 'ਚ ਦਿੱਲੀ, ਯੂਪੀ, ਪੰਜਾਬ, ਇੱਥੋਂ ਦੇ ਜਿਹੜੇ ਪੁਰਾਣੇ ਕਬੂਤਰਬਾਜ਼ ਆ ਉਹ ਇਹਨੂੰ ਦਿੰਦੇ ਸੀ ਕਬੂਤਰ ਨੂੰ ਸੰਭਾਲਣ ਵਿੱਚ, ਕਬੂਤਰ ਦੀ ਕਮਜ਼ੋਰੀ ਦੂਰ ਕਰਨ 'ਚ ਅਤੇ ਕਬੂਤਰ ਦੀ ਪ੍ਰਵਾਜ਼ ਵਧਾਉਣ 'ਚ ਇਹਦਾ ਬਹੁਤ ਜ਼ਿਆਦਾ ਅਮਲ ਦਖਲ ਹੈ, ਬਹੁਤ ਜ਼ਿਆਦਾ ਕੰਮ ਆ। ਤੇ ਇਸ ਕਰਕੇ ਅਜੇ ਤੱਕ ਕਬੂਤਰਾਂ ਦੇ ਵਿੱਚ ਇਹਦਾ ਯੂਜ਼ ਹੁੰਦਾ ਤੇ ਜਿਹੜੇ ਵੀ ਕਈ ਬੜੇ ਵਧੀਆ ਪੁਰਾਣੇ ਉਸਤਾਦ ਆ ਅਕਸਰ ਇਹਦੀ ਵਰਤੋਂ ਹਜੇ ਵੀ ਕਰਦੇ ਆ। ਤੇ ਅੱਗੇ ਮੈਂ ਤੁਹਾਨੂੰ ਦੱਸਾਂ ਇਹਦਾ ਕੀ ਕਾਰਗੁਜ਼ਾਰੀ ਹੈ, ਕੀ ਇਹ ਕੰਮ ਕਰਦਾ। ਹੁਣ ਮੈਂ ਤੁਹਾਨੂੰ ਦੱਸਾਂ ਕਿ ਇਹਨੂੰ ਦਿੰਦੇ ਕਿਉਂ ਆ। ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਕਬੂਤਰ ਨੂੰ ਆਪਾਂ ਉਡਾਉਣਾ ਹੁੰਦਾ, ਤੁਹਾਨੂੰ ਪਤਾ ਗਰਮੀ ਹੁੰਦੀ ਆ, ਕਬੂਤਰ ਗਰਮੀ ਬਹੁਤ ਮਨਾਉਂਦਾ, ਉੱਤੇ ਉੱਡਣ ਲੱਗਿਆਂ ਗਰਮੀ ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਆ। ਪਾਣੀ ਕਬੂਤਰ ਪੀਂਦਾ, ਕਬੂਤਰ ਭਾਰੀ ਹੋ ਜਾਂਦਾ। ਦਾਣਾ ਜਦੋਂ ਖਾ ਲੈਂਦਾ ਜ਼ਿਆਦਾ, ਉਹਦੀ ਡਾਈਜੈਸ਼ਨ 'ਚ ਪ੍ਰੋਬਲਮ ਆਉਂਦੀ, ਦਾਣਾ ਪਚਾਉਂਦਾ ਨਹੀਂ ਆ, ਅਤੇ ਜਿਹੜੇ ਉਹਦੇ ਸਰੀਰ ਆ ਨਾ, ਉਹਦਾ ਸਾਥ ਨਹੀਂ ਦਿੰਦਾ ਗਰਮੀ 'ਚ ਜਦੋਂ ਉੱਡਦਾ। ਇਹਨਾਂ ਸਾਰੀਆਂ ਬਿਮਾਰੀਆਂ ਦਾ ਇੱਕੋ ਇਲਾਜ ਹੈ ਜਵਾਰ ਮੋਰਾ। ਇਹ ਕਬੂਤਰ ਨੂੰ 9 ਬਰ 9 ਕਰਦਾ ਅਤੇ ਕਬੂਤਰ ਨੂੰ ਬਹਾਲ ਵੀ ਕਰਦਾ, ਤਾਕਤ ਵੀ ਵਧਾਉਂਦਾ, ਉਹਦਾ ਪੇਟ ਵੀ ਸਾਫ਼ ਰੱਖਦਾ, ਹਲਕਾਪਨ ਮਹਿਸੂਸ ਹੁੰਦਾ, ਕਬੂਤਰ ਨੂੰ ਉੱਡਣ ਲੱਗਿਆ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹਨਾਂ ਸਾਰੀਆਂ ਚੀਜ਼ਾਂ ਜੇ ਕਬੂਤਰਾਂ ਜਿਹੜੀਆਂ ਪ੍ਰੋਬਲਮ ਆਉਂਦੀਆਂ, ਇਹਨਾਂ ਨੂੰ ਦੂਰ ਕਰਨ ਵਾਸਤੇ ਜਵਾਰ ਮੋਰਾ ਦਿੱਤਾ ਜਾਂਦਾ। ਠੀਕ ਹੈ ਵੀਰ ਜੀ। ਪੇਟ ਦੀ ਗਰਮੀ ਕੱਢਣ, ਗਰਮੀ ਤੋਂ ਛੁਟਕਾਰਾ ਪਾਉਣ ਅਤੇ ਪ੍ਰਵਾਜ਼ ਵਧਾਉਣ ਲਈ ਬਿਹਤਰੀਨ ਚੀਜ਼ ਆ, ਇਸ ਤੋਂ ਉੱਪਰ ਕੋਈ ਚੀਜ਼ ਹੈ ਨਹੀਂ। ਠੀਕ ਹੈ ਜੀ। ਗਰਮੀ ਦੇ ਮੌਸਮ 'ਚ ਖਾਸ ਕਰਕੇ ਇਹਦਾ ਇਸਤੇਮਾਲ ਕੀਤਾ ਜਾਂਦਾ। ਹੁਣ ਮੈਂ ਦੱਸੂੰਗਾ ਵੀਰ ਜੀ ਇਹਦੇ ਕੰਮ। ਸਭ ਤੋਂ ਪਹਿਲਾਂ ਇਹਦਾ ਕੰਮ ਕੀ ਆ? ਇਹ ਕਬੂਤਰ ਦਾ ਹਾਜ਼ਮਾ ਬੜਾ ਮਜ਼ਬੂਤ ਕਰਦਾ। ਜਦੋਂ ਕਬੂਤਰ ਦਾਣੇ ਖਾਂਦਾ ਨਾ, ਉਹਦਾ ਹਾਜ਼ਮਾ, ਡਾਈਜੈਸ਼ਨ ਬਹੁਤ ਮਜ਼ਬੂਤ ਕਰਦਾ। ਇਹ ਕਲੀਅਰ ਹੈ ਕਿ ਯਾਰ ਜਦੋਂ ਕਬੂਤਰ ਜ਼ਿਆਦਾ ਖਾਊਗਾ, ਜ਼ਿਆਦਾ ਖੁਰਾਕ ਖਾਊਗਾ, ਵਧੀਆ ਡਾਈਜੈਸਟ ਹੋਊਗਾ ਅਤੇ ਉਹ 'ਚ ਉਨੀ ਜ਼ਿਆਦਾ ਤਾਕਤ ਆਊ ਅਤੇ ਪੇਟ ਉਹਦਾ ਹਲਕਾ ਕਰਦਾ, ਪੇਟ ਭਾਰੀ ਨਹੀਂ ਰਹਿਣ ਦਿੰਦਾ, ਗੈਸ ਗੂਸ ਜੋ ਸਰੀਰ ਦਾ ਸਾਰਾ ਕੁਛ ਬਿਲਕੁਲ ਵਧੀਆ ਮੋਟੀ ਵਿੱਠ ਬਣਾਉਂਦਾ ਅਤੇ ਕਬੂਤਰ ਦੀ ਪਾਚਨ ਤੰਤਰ ਨੂੰ ਬੜਾ ਮਜ਼ਬੂਤ ਕਰਦਾ। ਠੀਕ ਹੈ ਜੀ, ਨੰਬਰ 1 'ਤੇ ਇਹਦਾ ਇਹ ਕੰਮ। ਦੂਜਾ, ਜਦੋਂ ਆਪਾਂ ਸੰਭਾਲ 'ਚ ਇਹਨੂੰ ਦਿੰਦੇ ਹਾਂ ਤਾਂ ਕਬੂਤਰ ਦੀ ਜਿਹੜੀ ਸਰੀਰ ਦੀ ਗਰਮੀ ਉਹਨੂੰ ਬਾਹਰ ਕੱਢਦਾ, ਉਹਦੀ ਤਸੀਰ ਨੂੰ ਠੰਡੀ ਕਰਦਾ ਅਤੇ ਕਬੂਤਰ ਨੂੰ ਜਦੋਂ ਆਏ ਨੂੰ ਸੰਭਾਲਦੇ ਤੇ ਉਹਨੂੰ ਬਹਾਲ ਕਰਦਾ ਬੜੀ ਜਲਦੀ। ਕਬੂਤਰ 9 ਬਰ 9 ਬੜੀ ਜਲਦੀ ਹੁੰਦਾ, ਕਾਇਮ ਹੋ ਜਾਂਦਾ ਅਤੇ ਤੇਜ਼ ਤਰਾਰ ਹੋ ਜਾਂਦਾ। ਸਵੇਰੇ ਫੇਰ ਭਾਵੇਂ ਤੁਸੀਂ ਉਹਨੂੰ ਛੱਡ ਸਕਦੇ ਹੋ। ਇਹੋ ਜਿਹੇ ਕਬੂਤਰ ਨੂੰ ਬਹਾਲ ਕਰਦਾ। ਐਵੇਂ ਮਰੇ ਕਬੂਤਰ ਨੂੰ ਜਿੰਦਾ ਕਰਨ ਵਾਲੀ ਗੱਲ ਵੀ ਇਹਦੇ ਵਿੱਚ ਇੰਨੀ ਕਾਬਲੀਅਤ ਹੈ। ਜਦੋਂ ਇਹ ਕਬੂਤਰ ਨੂੰ ਆਪਾਂ ਦਿੰਦੇ ਨਾ, ਕਬੂਤਰ ਤਾਕਤ 'ਚ ਆਉਂਦਾ, ਹਲਕਾ ਮਹਿਸੂਸ ਕਰਦਾ ਅਤੇ ਇਸ ਦੇ ਬਨਿਸਬਤ ਉਹਦੀ ਪ੍ਰਵਾਜ਼ ਵੀ ਬੜੀ ਵੱਧਦੀ। ਫਿਰ ਕਬੂਤਰ ਗਹਿਰਾਈਆਂ ਕਰਦਾ, ਅਸਮਾਨ 'ਚ ਜਾ ਕੇ ਨਿਕਲਦਾ, ਫਿਰ ਤਾਂ ਜਾਂਦਾ। ਗਰਮੀ ਗੁਰਮੀ ਦੀ ਉਹਨੂੰ ਕੋਈ ਪਰਵਾਹ ਨਹੀਂ ਰਹਿੰਦੀ, ਕਿਉਂਕਿ ਅੰਦਰੋਂ ਉਹ ਤਰ ਹੋ ਜਾਂਦਾ, ਅੰਦਰੋਂ ਉਹਦਾ ਸਰੀਰ ਠੰਡਾ ਕੂਲੈਂਟ ਵਾਂਗੂ ਬਣਦਾ ਅਤੇ ਜਿਹੜੀ ਗਰਮੀ ਉਹ 'ਤੇ ਜ਼ਿਆਦਾ ਅਸਰ ਨਹੀਂ ਪਾਉਂਦੀ। ਠੀਕ ਹੈ ਜੀ। ਲੀਵਰ ਲਈ ਬਹੁਤ ਚੰਗਾ, ਭੁੱਖ ਵਧਾਉਂਦਾ, ਕਮਜ਼ੋਰੀ ਦੂਰ ਕਰਦਾ ਅਤੇ ਗਰਮੀ ਬਾਹਰ ਕੱਢਦਾ। ਠੀਕ ਹੈ ਜੀ। ਇਹ ਸਾਰੇ ਕੰਮ ਜਵਾਰ ਮੋਰੇ ਦੇ ਅਤੇ ਇਹ ਯਾਰ ਇਨਸਾਨਾਂ ਦੇ ਵਿੱਚ ਵੀ ਬਹੁਤ ਕਾਮਯਾਬ ਚੀਜ਼ ਹੈ। ਠੀਕ ਹੈ ਜੀ, ਇਹ ਤਰੀਕਿਆਂ ਨਾਲ ਇਹਨੂੰ ਲਿਆ ਜਾਵੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਨੂੰ ਦੇਣ ਦਾ ਤਰੀਕਾ ਕੀ। ਸਭ ਤੋਂ ਪਹਿਲਾਂ ਮੈਂ ਦੱਸਾਂਗਾ ਪ੍ਰਵਾਹ 'ਚ ਕਿਵੇਂ ਦੇਣਾ ਇਹਨੂੰ ਅਤੇ ਉਸ ਤੋਂ ਬਾਅਦ ਦੱਸਾਂਗਾ ਮੈਂ ਸੰਭਾਲ 'ਚ ਕਿਵੇਂ ਦੇਣਾ। ਠੀਕ ਹੈ ਜੀ। ਅਤੇ ਸਭ ਤੋਂ ਪਹਿਲਾਂ ਆਪਾਂ ਇਹਨੇ ਪ੍ਰਵਾਹ, ਜਦੋਂ ਕਬੂਤਰ ਨੂੰ ਆਪਾਂ ਛੱਡਣਾ ਬਾਜੀ, ਕੱਲ੍ਹ ਛੱਡਣਾ, ਪਰਸੋਂ ਛੱਡਣਾ ਜਾਂ ਕਦੋਂ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਵੀਰ ਜੀ ਦੇਣ ਦਾ ਇਹਦਾ ਤਰੀਕਾ ਹੋਈ ਆ, ਜੇ ਤੁਸੀਂ ਖੁਰਾਕ ਦਿੰਦੇ ਕਈ ਉਸਤਾਦ ਕੁੱਟ ਕੇ ਗੋਲੀਆਂ ਬਣਾ ਕੇ, ਸੰਭਾਲ ਤੋਂ 2 ਦਿਨ ਪਹਿਲਾਂ 2 ਵਾਰੀ ਕਰਕੇ ਦਿਓ ਇਹਨੂੰ, ਜਾਂ ਇੱਕ ਵਾਰੀ ਵੀ ਦੇ ਦਿਓ, ਤੁਹਾਡਾ ਕੰਮ ਕਰ ਦਿਓ ਪੂਰਾ। ਉਹਦੇ ਵਿੱਚ ਕੱਖ ਦੇ ਉੱਤੇ ਰੱਖ ਕੇ ਇਹਨੂੰ, ਸੋਰੀ, ਆਪਣਾ ਤਿੱਲੀ ਦੇ ਉਲਟੇ ਸਾਈਡ ਪੀਸਾਂ ਦਾ ਨਾ ਰੱਖ ਕੇ ਅਤੇ ਗੋਲੀ ਦੇ ਵਿੱਚ ਪਾ ਕੇ ਇਹਨੂੰ ਤੁਸੀਂ ਕਬੂਤਰ ਨੂੰ ਦੇ ਸਕਦੇ। ਨੰਬਰ 1 ਤਰੀਕਾ ਇਹਦਾ ਇਹ ਆ ਸਭ ਤੋਂ ਵਧੀਆ ਦੇਣ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਸ ਤਰ੍ਹਾਂ ਮੰਨ ਲਓ ਸਵੇਰੇ ਕਬੂਤਰ ਛੱਡਣੇ ਆਪਾਂ, ਅਤੇ ਅੱਜ ਜਿਹੜਾ ਕਈ ਜਿਹੜੇ ਲੋਕ ਆ ਨਾ, ਠੰਡਾ ਪਾਣੀ ਜਦੋਂ ਦਿੰਦੇ ਆ ਰਾਤ ਨੂੰ ਇਹਨੂੰ, ਉਹਦੇ ਵਿੱਚ ਪਾ ਕੇ ਵੀ ਇਹਨੂੰ ਦਿੰਦੇ ਆ ਜਵਾਰ ਮੋਰੇ ਨੂੰ, ਠੀਕ ਹੈ ਜੀ। ਰਾਤ ਨੂੰ ਜਿਹੜਾ ਪਾਣੀ 2-2:30 ਵਜੇ ਕੋਈ ਲਾਉਂਦਾ, ਉਹਦੇ ਵਿੱਚ ਵੀ ਪਾ ਕੇ ਇਹ ਜਵਾਰ ਮੋਰਾ ਦਿੱਤਾ ਜਾਂਦਾ, ਠੀਕ ਹੈ, ਤਾਂ ਜੋ ਕਬੂਤਰ ਸਵੇਰ ਠੰਡਾ ਹੋ ਜਾਏ, ਅੰਦਰੋਂ ਹਲਕਾ ਹੋ ਜਾਏ, ਸਵੇਰ ਤੱਕ ਉਹਦਾ ਪਾਚਨ ਡਾਈਜੈਸਟ, ਕਿਉਂਕਿ ਖੁਰਾਕ ਦਿੱਤੀ ਹੁੰਦੀ ਉਹ ਵੀ ਬਹਾਲ ਕਰ ਦਿੰਦਾ। ਸਵੇਰ ਤੱਕ ਹਲਕਾ ਹੋ ਜੇ ਅਤੇ ਅੰਦਰੋਂ ਸੈੱਟ ਹੋ ਜੇ ਕਬੂਤਰ, ਬਣ ਜੇ ਅਤੇ ਉੱਡਣ ਦੇ ਵਿੱਚ ਦਿਨ ਸਵੇਰੇ ਪ੍ਰੋਬਲਮ ਕੋਈ ਨਾ ਆਵੇ। ਇਸ ਕਰਕੇ ਦੇਣ ਦਾ ਸਭ ਤੋਂ ਬਿਹਤਰੀਨ ਤਰੀਕਾ ਤੁਹਾਨੂੰ ਮੈਂ ਦੱਸਤਾ ਕਿਵੇਂ ਦੇਣਾ ਇਹਨੂੰ, ਠੀਕ ਹੈ ਜੀ। ਹੁਣ ਆ ਗਿਆ ਜੀ ਸੰਭਾਲ 'ਚ। ਜਦੋਂ ਕਬੂਤਰ ਉੱਡ ਕੇ ਆਉਂਦਾ ਅਤੇ ਤੁਸੀਂ ਵੇਖੋ ਵੀ ਕਬੂਤਰ ਐਂ ਲੱਗਦਾ ਵੀ ਜਿਵੇਂ ਕੱਖ ਬਣਿਆ ਹੁੰਦਾ, ਇੰਨਾ ਹੀ ਹਲਕਾ ਹੋਇਆ ਹੁੰਦਾ ਕਬੂਤਰ, ਫੁੱਲ ਵਰਗਾ ਬਣਿਆ ਹੁੰਦਾ, ਠੀਕ ਹੈ ਜੀ। ਉਹ ਕਬੂਤਰ ਨੂੰ ਬਹਾਲ ਕਰਨ 'ਚ ਜਵਾਰ ਮੋਰੇ ਦਾ ਬਹੁਤ ਕੰਮ ਆ। ਸਭ ਤੋਂ ਪਹਿਲਾਂ ਜਦੋਂ ਕਬੂਤਰ ਆਇਆ, ਆਉਂਦੇ ਨੂੰ ਨੋਕਾਂ ਲਵਾਓ, ਬੱਤੀ ਬੁੱਤੀ ਮਾਰੋ, ਸੈੱਟ ਕਰੋ। ਜਦੋਂ ਕਬੂਤਰ ਥੋੜ੍ਹਾ ਬਹਾਲ ਹੋ ਗਿਆ, ਉਹ ਥੱਲੇ ਬੋਰੀ ਵਿਛਾ ਕੇ ਉੱਤੇ ਰੱਖੋ, ਉਹਦੋਂ ਜਲਦੀ ਕਾਇਮ ਹੁੰਦਾ ਕਬੂਤਰ। ਪਾਣੀ ਉਹਨੂੰ ਹਲਕਾ ਹਲਕਾ ਦਿਓ, ਤੋਰੋ। ਜਦੋਂ ਤੁਹਾਨੂੰ ਲੱਗਾ ਕਿ ਪਾਣੀ ਕਬੂਤਰ ਮੇਰਾ ਤੋਰ ਗਿਆ, ਠੀਕ ਹੈ ਜੀ, ਫਿਰ ਕੀ ਕਰਨਾ ਵੀਰ ਜੀ, 5 ml ਤੁਸੀਂ ਲੈਣਾ ਵਾ ਬੱਕਰੀ ਦਾ ਦੁੱਧ ਤਾਜ਼ਾ, ਉਹਦੇ ਵਿੱਚ ਇੱਕ ਕੱਖ ਜਵਾਰ ਮੋਰਾ ਪਾਓ, ਠੀਕ ਹੈ ਜੀ, ਅਤੇ 5 ml normal ਹਲਕਾ ਪਾਣੀ ਘੋਲ ਲਓ, ਉਹ ਕਬੂਤਰ ਨੂੰ ਦਿਓ। ਅਤੇ ਤੁਹਾਡਾ ਕਬੂਤਰ ਜੇ 20 ਮਿੰਟਾਂ ਦੇ ਵਿੱਚ ਬਹਾਲ ਨਾ ਹੋਏ ਤਾਂ ਫਿਰ ਫਾਇਦਾ ਕੀ ਜਵਾਰ ਮੋਰੇ ਲਾਏ ਦਾ, ਠੀਕ ਹੈ ਜੀ। ਇਹ ਬਹੁਤ ਵੱਡੀ ਤੁਹਾਨੂੰ ਮੈਂ ਟਿੱਪ ਦਿੱਤੀ ਅੱਜ, ਜਦੋਂ ਆਏ ਕਬੂਤਰ ਨੂੰ ਸੰਭਾਲਣ ਡੇ ਹੁੰਦੇ ਆਪਾਂ, ਠੀਕ ਹੈ ਜੀ। ਅਤੇ ਆਪਾਂ ਜਵਾਰ ਮੋਰੇ 'ਤੇ ਅੱਜ ਤੁਹਾਨੂੰ ਡਿਟੇਲ 'ਚ ਵੀਡੀਓ ਦਿੱਤੀ ਆ, ਠੀਕ ਹੈ ਜੀ। ਅਤੇ ਜੇ ਸੱਜਣਾਂ ਨੂੰ ਵੀਡੀਓ ਵਧੀਆ ਲੱਗੀ ਆ ਤੇ ਇੱਕ ਲਾਈਕ ਜ਼ਰੂਰ ਕਰੋ, ਘੱਟ ਤੋਂ ਘੱਟ ਵੀਡੀਓ ਨੂੰ 2-3 ਹਜ਼ਾਰ ਲਾਈਕ ਤੇ ਜ਼ਿਆਦਾ ਜ਼ਰੂਰ ਆਉਣੇ ਚਾਹੀਦੇ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਜਿਹੜੇ ਸੱਜਣ ਜਵਾਰ ਮੋਰੇ ਬਾਰੇ ਪਹਿਲਾਂ ਜਾਣਦੇ ਉਹ ਵੀ ਕਮੈਂਟ ਕਰਕੇ ਦੱਸੋ ਵੀ ਉਹ ਕਿਵੇਂ ਦਿੰਦੇ ਜਵਾਰ ਮੋਰਾ, ਤਾਂ ਜੋ ਹੋਰ ਸੱਜਣਾਂ ਦੀ ਹੈਲਪ ਹੋ ਸਕੇ। ਵੇਖੋ ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ 100 ਦੀ, ਚਲੋ ਆਪਾਂ ਵੀਡੀਓ ਖਤਮ ਕਰਨ ਲੱਗੇ ਹਾਂ, ਜ਼ਿਆਦਾ ਲੰਮੀ ਹੋ ਜਾਂਦੀ। ਜਿੰਨਾ ਤੁਸੀਂ ਯਾਰ ਨੌਲੇਜ ਵੰਡੋਗੇ, ਉਨੀ ਨੌਲੇਜ ਵੱਧਦੀ। ਕਈ ਲੋਕ ਤੇ ਨਾ ਐਂ ਘੁੱਟ ਕੇ ਬੈਠੇ ਹੁੰਦੇ ਵੀ ਜਿਸ ਤਰ੍ਹਾਂ ਸਾਰਾ ਕੁਝ ਆਪਾਂ ਨਾਲ ਲੈ ਜਾਣਾ, ਰਹਿਣਾ ਸਾਰਾ ਕੁਝ ਇੱਥੇ ਹੀ ਹੁੰਦਾ। ਜੇ ਨਾਲ ਲੈ ਜਾਣਗੇ ਫਿਰ ਕੋਈ ਯਾਦ ਨਹੀਂ ਕਰਦਾ, ਫਿਰ ਦੁਨੀਆ ਮਗਰੋਂ ਗਾਲਾਂ ਕੱਢਦੀ, ਯਾਰ ਬੜਾ ਤਗੜਾ ਉਸਤਾਦ ਦੱਸ ਕੇ ਕੋਈ ਨਹੀਂ ਗਿਆ, ਆਪਣੇ ਚੇਲਿਆਂ ਨੂੰ ਕੋਈ ਨਹੀਂ ਦੱਸਿਆ, ਹੋਰ ਨੂੰ ਤਾਂ ਕੀ ਦੱਸਣਾ, ਠੀਕ ਹੈ ਜੀ। ਅਤੇ ਸੱਜਣੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ ਚੈਨਲ ਸਾਡੇ ਨੂੰ। ਜਲਦੀ ਮਿਲਦੇ ਹਾਂ ਵਧੀਆ ਟੌਪਿਕ ਨਾਲ, ਵਧੀਆ ਵੀਡੀਓ ਨਾਲ। ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।